ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ? ਉਹਨਾਂ ਦਾ ਕੀ ਪਤਾ ਕੀ ਜਾਂ ਡਿਸਕਲਰ ਸੀ ਜਿਹੜੀ, ਉਹ ਤਾਂ ਮਤਲਬ ਹੁਣ ਕਿਵੇਂ ਮਿਲ ਸਕਦੀ? ਉਹ ਤਾਂ ਖਰੀਦੀ ਗਈ ਸਾਰੀ। ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ? ਉਹਨਾਂ ਦਾ ਕੀ ਪਤਾ ਕੀ।
Last last three.
ਇੱਕ ਸਵਾਲ ਮੇਰਾ ਹੈ ਜੀ, ਅ, ਰਵਨੀਤ ਜੀ, ਮੈਨੂੰ ਇਹ ਦੱਸੋ ਜੀ, ਫਰੇਟ ਕੋਰੀਡੋਰ ਦਾ ਇਸ ਵੇਲੇ ਪੰਜਾਬ 'ਚ ਕਿਆ ਸਟੇਟਸ ਹੈ ਤੇ ਫਰੇਟ ਕੋਰੀਡੋਰ ਦੀ ਐਕਸਟੈਂਸ਼ਨ ਜਾਂ ਐਕਸਟੈਂਡ ਕਰਨ ਦੀ ਵੀ ਕੋਈ ਪਲਾਨਿੰਗ ਹੈ?
ਨਹੀਂ, ਆਪਣਾ ਤਾਂ ਫਰੇਟ ਪੂਰਾ ਹੋ ਚੁੱਕਿਆ, ਕੰਪਲੀਟ ਹੋ ਚੁੱਕਿਆ ਏ। ਉਹ ਜਿਹੜਾ ਅੱਜ ਨਹੀਂ ਨਹੀਂ, ਆਪਣੇ ਲੁਧਿਆਣੇ ਤੱਕ ਜਿੱਥੇ
ਜਲੰਧਰ ਤੱਕ?
ਪੁੱਛਦਾ ਤਾਂ ਬੰਦ ਕਰਾਂਗਾ ਨਾ।
ਆਪਣਾ ਨਹੀਂ ਨਹੀਂ, ਆ ਕੰਟੇਨਰ ਜਿੱਥੇ ਆਪਣੇ ਖੜਦੇ ਆ ਸਾਹਨੇਵਾਲ, ਸੰਤ ਢੰਡਾਰੀ ਕਲਾਂ। ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ? ਉਹਨਾਂ ਦਾ ਕੀ ਪਤਾ ਕੀ ਜਾਂ ਡਿਸਕਲਰ ਸੀ ਜਿਹੜੀ, ਉਹ ਤਾਂ ਮਤਲਬ ਹੁਣ ਕਿਵੇਂ ਮਿਲ ਸਕਦੀ? ਉਹ ਤਾਂ ਖਰੀਦੀ ਗਈ ਸਾਰੀ। ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ? ਉਹਨਾਂ ਦਾ ਕੀ ਪਤਾ ਕੀ।
Last last three.
ਇੱਕ ਸਵਾਲ ਮੇਰਾ ਹੈ ਜੀ, ਅ, ਰਵਨੀਤ ਜੀ, ਮੈਨੂੰ ਇਹ ਦੱਸੋ ਜੀ, ਫਰੇਟ ਕੋਰੀਡੋਰ ਦਾ ਇਸ ਵੇਲੇ ਪੰਜਾਬ 'ਚ ਕਿਆ ਸਟੇਟਸ ਹੈ ਤੇ ਫਰੇਟ ਕੋਰੀਡੋਰ ਦੀ ਐਕਸਟੈਂਸ਼ਨ ਜਾਂ ਐਕਸਟੈਂਡ ਕਰਨ ਦੀ ਵੀ ਕੋਈ ਪਲਾਨਿੰਗ ਹੈ?
ਨਹੀਂ, ਆਪਣਾ ਤਾਂ ਫਰੇਟ ਪੂਰਾ ਹੋ ਚੁੱਕਿਆ, ਕੰਪਲੀਟ ਹੋ ਚੁੱਕਿਆ ਏ। ਉਹ ਜਿਹੜਾ ਅੱਜ ਨਹੀਂ ਨਹੀਂ, ਆਪਣੇ ਲੁਧਿਆਣੇ ਤੱਕ ਜਿੱਥੇ
ਜਲੰਧਰ ਤੱਕ?
ਪੁੱਛਦਾ ਤਾਂ ਬੰਦ ਕਰਾਂਗਾ ਨਾ।
ਆਪਣਾ ਨਹੀਂ ਨਹੀਂ, ਆ ਕੰਟੇਨਰ ਜਿੱਥੇ ਆਪਣੇ ਖੜਦੇ ਆ ਸਾਹਨੇਵਾਲ, ਸੰਤ ਢੰਡਾਰੀ ਕਲਾਂ। ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ? ਉਹਨਾਂ ਦਾ ਕੀ ਪਤਾ ਕੀ ਜਾਂ ਡਿਸਕਲਰ ਸੀ ਜਿਹੜੀ, ਉਹ ਤਾਂ ਮਤਲਬ ਹੁਣ ਕਿਵੇਂ ਮਿਲ ਸਕਦੀ? ਉਹ ਤਾਂ ਖਰੀਦੀ ਗਈ ਸਾਰੀ। ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ? ਉਹਨਾਂ ਦਾ ਕੀ ਪਤਾ ਕੀ।
Last last three.
ਇੱਕ ਸਵਾਲ ਮੇਰਾ ਹੈ ਜੀ, ਅ, ਰਵਨੀਤ ਜੀ, ਮੈਨੂੰ ਇਹ ਦੱਸੋ ਜੀ, ਫਰੇਟ ਕੋਰੀਡੋਰ ਦਾ ਇਸ ਵੇਲੇ ਪੰਜਾਬ 'ਚ ਕਿਆ ਸਟੇਟਸ ਹੈ ਤੇ ਫਰੇਟ ਕੋਰੀਡੋਰ ਦੀ ਐਕਸਟੈਂਸ਼ਨ ਜਾਂ ਐਕਸਟੈਂਡ ਕਰਨ ਦੀ ਵੀ ਕੋਈ ਪਲਾਨਿੰਗ ਹੈ?
ਨਹੀਂ, ਆਪਣਾ ਤਾਂ ਫਰੇਟ ਪੂਰਾ ਹੋ ਚੁੱਕਿਆ, ਕੰਪਲੀਟ ਹੋ ਚੁੱਕਿਆ ਏ। ਉਹ ਜਿਹੜਾ ਅੱਜ ਨਹੀਂ ਨਹੀਂ, ਆਪਣੇ ਲੁਧਿਆਣੇ ਤੱਕ ਜਿੱਥੇ
ਜਲੰਧਰ ਤੱਕ?
ਪੁੱਛਦਾ ਤਾਂ ਬੰਦ ਕਰਾਂਗਾ ਨਾ।
ਆਪਣਾ ਨਹੀਂ ਨਹੀਂ, ਆ ਕੰਟੇਨਰ ਜਿੱਥੇ ਆਪਣੇ ਖੜਦੇ ਆ ਸਾਹਨੇਵਾਲ, ਸੰਤ ਢੰਡਾਰੀ ਕਲਾਂ। ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ? ਉਹਨਾਂ ਦਾ ਕੀ ਪਤਾ ਕੀ ਜਾਂ ਡਿਸਕਲਰ ਸੀ ਜਿਹੜੀ, ਉਹ ਤਾਂ ਮਤਲਬ ਹੁਣ ਕਿਵੇਂ ਮਿਲ ਸਕਦੀ? ਉਹ ਤਾਂ ਖਰੀਦੀ ਗਈ ਸਾਰੀ। ਮੁੱਖ ਮੰਤਰੀ ਸਾਹਿਬ ਨੂੰ ਕਿਉਂ ਸੀਰੀਅਸ ਲੈਂਦੇ ਹੁੰਦੇ? ਉਹਨਾਂ ਦਾ ਕੀ ਪਤਾ ਕੀ।
Last last three.
ਇੱਕ ਸਵਾਲ ਮੇਰਾ ਹੈ ਜੀ, ਅ, ਰਵਨੀਤ ਜੀ, ਮੈਨੂੰ ਇਹ ਦੱਸੋ ਜੀ, ਫਰੇਟ ਕੋਰੀਡੋਰ ਦਾ ਇਸ ਵੇਲੇ ਪੰਜਾਬ 'ਚ ਕਿਆ ਸਟੇਟਸ ਹੈ ਤੇ ਫਰੇਟ ਕੋਰੀਡੋਰ ਦੀ ਐਕਸਟੈਂਸ਼ਨ ਜਾਂ ਐਕਸਟੈਂਡ ਕਰਨ ਦੀ ਵੀ ਕੋਈ ਪਲਾਨਿੰਗ ਹੈ?
ਨਹੀਂ, ਆਪਣਾ ਤਾਂ ਫਰੇਟ ਪੂਰਾ ਹੋ ਚੁੱਕਿਆ, ਕੰਪਲੀਟ ਹੋ ਚੁੱਕਿਆ ਏ। ਉਹ ਜਿਹੜਾ ਅੱਜ ਨਹੀਂ ਨਹੀਂ, ਆਪਣੇ ਲੁਧਿਆਣੇ ਤੱਕ ਜਿੱਥੇ
ਜਲੰਧਰ ਤੱਕ?
ਪੁੱਛਦਾ ਤਾਂ ਬੰਦ ਕਰਾਂਗਾ ਨਾ।
ਆਪਣਾ ਨਹੀਂ ਨਹੀਂ, ਆ ਕੰਟੇਨਰ ਜਿੱਥੇ ਆਪਣੇ ਖੜਦੇ ਆ ਸਾਹਨੇਵਾਲ, ਸੰਤ ਢੰਡਾਰੀ ਕਲਾਂ।